ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਇੱਕ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬੱਸਾਂ ਦਾ ਚੱਕਾ ਜਾਮ ਰਹੇਗਾ। ਅੱਜ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਅੱਜ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਦੋ ਘੰਟੇ ਜਿਹੜਾ ਹੈ ਬੱਸਾਂ ਦਾ ਚੱਕਾ ਜਾਮ ਰਹੇਗਾ, ਕਿਉਂਕਿ ਜੋ ਹੈ ਕਾਲੇ ਕਾਨੂੰਨ ਜਿਹੜੇ ਨੂੰ ਕਹਿ ਸਕਦੇ ਆਪਾਂ, ਉਹਨਾਂ ਨੇ ਡਰਾਈਵਰ ਵੀਰਾਂ ਨੇ ਜੋ ਕਿਹਾ ਹੈ ਕਿ ਜੋ ਐਕਸੀਡੈਂਟ, ਕਈ ਵਾਰ ਦੁਰਘਟਨਾ, ਸੜਕੀ ਹਾਦਸਾ ਜਦੋਂ ਵਾਪਰ ਜਾਂਦਾ ਹੈ, ਉਸ ਨੂੰ ਲੈ ਕੇ ਜਿਹੜੀ ਹੈ ਡਰਾਈਵਰਾਂ ਨੂੰ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਦਾ ਜਿਹੜਾ ਜੁਰਮਾਨਾ ਦੱਸਿਆ ਗਿਆ ਕਿ ਇਹ ਕਾਨੂੰਨ ਬਣਾਇਆ ਗਿਆ ਕੇਂਦਰ ਸਰਕਾਰ ਵੱਲੋਂ। ਇਸ ਦਾ ਵਿਰੋਧ ਕਰਨ ਕਰਕੇ ਜਿਹੜਾ ਹੈ ਇਹ ਹੜਤਾਲ ਕੀਤੀ ਗਈ ਹੈ, ਕਿਉਂਕਿ ਕੱਲ੍ਹ ਦਾ ਜਿਹੜਾ ਹੈ ਹੜਤਾਲ ਕੀਤੀ ਗਈ ਹੈ ਟਰੱਕ ਡਰਾਈਵਰਾਂ ਵੱਲੋਂ, ਬੱਸਾਂ ਬੱਸ ਡਰਾਈਵਰਾਂ ਵੱਲੋਂ ਤੇ ਨਾਲ ਜਿਹੜੇ ਪੈਟਰੋਲ ਪੰਪ ਤੇ ਵੀ ਜਿਹੜਾ ਹੈ ਤੇਲ ਦੀ ਬਹੁਤ ਕੱਲ੍ਹ ਦਿੱਕਤ ਆਈ ਹੈ, ਜਿਸ ਨੂੰ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਪੈਟਰੋਲ ਪੰਪਾਂ ਤੇ ਕੱਲ੍ਹ ਲੱਗੀਆਂ ਹੋਈਆਂ ਸੀਗੀਆਂ ਤੇ ਉਸ ਨੂੰ ਲੈ ਕੇ ਬਹੁਤ ਦਿੱਕਤ ਆਈ ਹੈ ਕਿ ਕਾਨੂੰਨ ਜਿਹੜੇ ਨੇ ਵਾਪਸ ਲਏ ਜਾਣ, ਕਿਉਂਕਿ ਜੋ ਕੇਂਦਰ ਸਰਕਾਰ ਨੇ ਕਾਨੂੰਨ ਲਾਗੂ ਕੀਤੇ ਨੇ, ਫਿਲਹਾਲ ਹਾਲੇ ਤੱਕ ਲਾਗੂ ਨਹੀਂ ਕੀਤੇ। ਇੱਕ ਸਿਰਫ ਅਨਾਉਂਸ ਕੀਤਾ ਸੀ ਉਹਨਾਂ ਨੇ ਕਿ ਜਿਹੜੇ ਨੇ ਟਰੱਕ ਡਰਾਈਵਰ ਜਾਂ ਬੱਸ ਵਾਲੇ ਦੇ ਕੋਈ ਵੀ ਡਰਾਈਵਰ ਜਿਨ੍ਹਾਂ ਤੋਂ ਸੜਕੀ ਹਾਦਸਾ ਵਾਪਰਦਾ ਹੈ, ਉਸ ਨੂੰ ਦਸ ਸਾਲ ਦੀ ਕੈਦ ਤੇ ਦਸ ਲੱਖ ਦਾ ਜਿਹੜਾ ਜੁਰਮਾਨਾ ਹੋਵੇਗਾ। ਇਸ ਇਸ ਦੇ ਚੱਲਦਿਆਂ ਜਿਹੜਾ ਹੈ ਡਰਾਈਵਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ, ਚੱਕਾ ਜਾਮ ਕੀਤਾ ਗਿਆ ਸੀ ਜਿਹੜੇ ਟਰੱਕ ਡਰਾਈਵਰਾਂ ਵੱਲੋਂ, ਬੱਸ ਡਰਾਈਵਰਾਂ ਵੱਲੋਂ ਵੀ। ਜਿਹੜਾ ਅੱਜ ਸਿਰਫ ਦੋ ਘੰਟੇ ਦੇ ਲਈ ਬੱਸਾਂ ਵੱਲੋਂ, ਪੀਆਰਟੀਸੀ ਬੱਸਾਂ ਵੱਲੋਂ ਚੱਕਾ ਜਾਮ ਰਹੇਗਾ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ, ਕਿਉਂਕਿ ਜਿਹੜੀ ਹੈ ਇਹ ਕਾਨੂੰਨ ਦੀ ਗੱਲ ਕੀਤੀ ਹੈ ਕਿ ਹੁਣ ਜਿਹੜਾ ਟਰਾਂਸਪੋਰਟ ਮੰਤਰੀ ਦਾ ਵੀ ਜਿਹੜਾ ਬਿਆਨ ਸਾਹਮਣੇ ਆਇਆ ਹੈ ਕਿ ਅਸੀਂ ਇਹ ਜਿਹੜੇ ਨੇ ਕਾਨੂੰਨ ਹਜੇ ਤੱਕ ਲਾਗੂ ਨਹੀਂ ਕੀਤੇ, ਅਸੀਂ ਮੀਟਿੰਗ ਚੱਲ ਰਹੀ ਹੈ ਕਿ ਇਹਨਾਂ ਦਾ ਫਿਲਹਾਲ ਹੱਲ ਕੀਤਾ ਜਾਵੇਗਾ। ਤੇ ਜਿਹੜਾ ਟਰੱਕ ਡਰਾਈਵਰਾਂ ਤੇ ਟਰਾਂਸਪੋਰਟ ਮੰਤਰੀ ਜਿਹੜੀ ਮੀਟਿੰਗ ਹੋਈ ਸੀ, ਇਸ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਟਰੱਕ ਡਰਾਈਵਰਾਂ ਨੂੰ ਇੱਕ ਭਰੋਸਾ ਦਿੱਤਾ ਕਿ ਅਸੀਂ ਇਹ ਕਾਨੂੰਨ ਵਾਪਸ ਲੈ ਲਵਾਂਗੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਤੋਂ ਇਹ ਜਿਹੜੇ ਨੇ ਕਾਨੂੰਨ ਵਾਪਸ ਲਏ ਜਾਂਦੇ ਨੇ ਜਾਂ ਨਹੀਂ, ਕਿਉਂਕਿ ਜਿਹੜਾ ਦਸ ਸਾਲ ਦੀ ਉਹਨਾਂ ਨੂੰ ਸਜ਼ਾ ਕਹੀ ਗਈ ਹੈ ਤੇ ਦਸ ਲੱਖ ਦਾ ਜਿਹੜਾ ਜੁਰਮਾਨਾ ਲਾਇਆ ਗਿਆ। ਕਿਉਂਕਿ ਦੇਖੋ ਜਿਹੜਾ ਹੈ ਆਈ ਵਾਰ ਜਿਹੜਾ ਵੱਡੇ ਵਹੀਕਲ ਦਾ ਹੀ ਜਿਹੜਾ ਕਸੂਰ ਕੱਢਿਆ ਜਾਂਦਾ, ਕਈ ਵਾਰ ਜਿਹੜਾ ਛੋਟੇ ਵਹੀਕਲ ਦੀ ਆਪਾਂ ਗੱਲ ਕਰੀਏ, ਦੋ ਚੱਕੇ ਵਾਹਨ ਦੀ ਜੇਕਰ ਆਪਾਂ ਗੱਲ ਕਰੀਏ ਕਿ ਉਹਨਾਂ ਤੋਂ ਵੀ ਜਿਹੜੀ ਗਲਤੀ ਹੋ ਜਾਂਦੀ ਹੈ, ਪਰ ਆਈ ਵਾਰ ਜਿਹੜਾ ਹੈ ਕਸੂਰ ਵੱਡੇ ਵਹੀਕਲ ਦਾ ਹੀ ਕੱਢਿਆ ਜਾਂਦਾ, ਕਿਉਂਕਿ ਫਿਰ ਦੇਖੋ ਜੇਕਰ ਵੱਡੇ ਵਹੀਕਲ ਦਾ ਜਿਹੜਾ ਆਪਾਂ ਕਸੂਰ ਕੱਢਿਆ ਜਾਂਦਾ, ਉੱਥੇ ਹੀ ਦਸ ਸਾਲ ਦੀ ਉਹਨੂੰ ਸਜ਼ਾ ਸੁਣਾਈ ਜਾਊਗੀ, ਦਸ ਲੱਖ ਦਾ ਜਿਹੜਾ ਜੁਰਮਾਨਾ ਕੀਤਾ ਜਾਂਦਾ, ਕਿ ਇਹ ਬਹੁਤ ਗਲਤ ਗੱਲ ਹੈ। ਜੁਰਮਾਨਾ ਇੰਨਾ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰ ਇੱਕ ਜਿਹੜਾ ਆਪਣੇ ਪੇਟ ਲਈ, ਆਪਣੇ ਬੱਚਿਆਂ ਦੇ ਲਈ ਜੋ ਹੈ ਬਾਹਰ ਨਿਕਲਦਾ।
ਕਿਉਂਕਿ ਜਿਹੜੇ ਨੇ ਇਹ ਕਾਨੂੰਨ ਬਹੁਤ ਗਲਤ ਬਣਾਏ ਹੋਏ ਨੇ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜਾ ਅੱਜ ਗਿਆਰਾਂ ਤੋਂ ਇੱਕ ਵਜੇ ਤੱਕ ਜਿਹੜਾ ਬੱਸਾਂ ਬੰਦ ਰਹਿਣਗੀਆਂ, ਚੱਕਾ ਜਾਮ ਰਹੇਗਾ ਦੋ ਘੰਟਿਆਂ ਦੇ ਲਈ।
ਅਹ ਬਿਲਕੁਲ ਬਿਲਕੁਲ ਮੈਡਮ, ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ Aone Punjabi Tv channel ਦਾ ਇੰਨਾ ਧੰਨਵਾਦ ਕਰਦੇ ਹਾਂ, ਬਹੁਤ ਰਿਣੀ ਹੈ ਅਸੀਂ ਚੈਨਲ ਦੇ, ਕਿਉਂਕਿ ਸਾਡੇ ਆਮ ਲੋਕਾਂ ਦੇ ਮੁੱਦੇ, ਸਾਡੇ ਖੁਦ ਨਾਲ ਜੁੜੇ ਹੋਏ ਮੁੱਦੇ ਲੈਂਦਾ ਚੈਨਲ ਜੀ।
ਜੀ।
ਦੇਖੋ ਮੈਡਮ, ਮੈਂ ਖੁਦ ਮੇਰਾ ਪ੍ਰੋਫੈਸ਼ਨਲ ਡਰਾਈਵਿੰਗ ਹੈ ਜੀ। ਅਹ ਦੇਖੋ ਬਹੁਤ ਵਧੀਆ, ਅਸੀਂ ਕਹਿੰਦੇ ਹਾਂ ਵੀ ਦੇਖੋ ਚੱਕਾ ਜਾਮ ਹੋਣਾ ਚਾਹੀਦਾ, ਕਿਉਂਕਿ ਜਿਹੜੇ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਕਾਨੂੰਨ ਬਣਾਏ ਗਏ ਨੇ, ਉਹ ਕਾਨੂੰਨ ਬਣਾਏ ਗਏ ਨੇ ਜਿਨ੍ਹਾਂ ਨੂੰ ਬਿਲਕੁਲ ਜੇ ਜਿਹੜਾ ਅਸੀਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਬੇਤੁਕੇ ਕਾਨੂੰਨ ਹੁੰਦੇ ਆ ਜੀ।
ਹੂੰ।
ਦੇਖੋ ਡਰਾਈਵਰ ਕੋਈ ਇਹ ਨਹੀਂ ਹੁੰਦਾ ਵੀ ਹਰੇਕ ਡਰਾਈਵਰ ਮਤਲਬ ਕੋਈ ਇਹ ਹੁੰਦਾ ਵੀ ਮਤਲਬ ਜਾਣ ਬੁੱਝ ਕੇ ਕੋਈ ਕਿਸੇ ਘਟਨਾ ਨੂੰ ਅੰਜਾਮ ਦਿੰਦਾ ਜਾਂ ਕਿਸੇ ਐਕਸੀਡੈਂਟ ਨੂੰ ਅੰਜਾਮ ਦਿੰਦਾ ਜਾਂ ਉਹ ਤੋਂ ਐਕਸੀਡੈਂਟ ਹੁੰਦਾ ਜਾਂ ਉਹ ਕਰਦਾ। ਡਰਾਈਵਰ ਨਹੀਂ ਚਾਹੁੰਦਾ ਮੇਰੇ ਤੋਂ ਕੀੜੀ ਤੱਕ ਵੀ ਮਰੇ ਜੀ।
ਜੀ।
ਦੇਖ ਲਓ ਹਿੱਟ ਐਂਡ ਰਨ the madam ਸਰਕਾਰ ਨੇ ਜਿਹੜਾ ਇਹ ਕਾਨੂੰਨ ਲਾਗੂ ਕੀਤਾ, ਦਸ ਸਾਲ ਦੀ ਸਜ਼ਾ ਹੈ, ਸੱਤ ਲੱਖ ਰੁਪਈਆ ਜੁਰਮਾਨਾ ਹੈ।
ਹੂੰ। ਜੀ।
ਸਰਕਾਰ ਨੂੰ ਡਰਾਈਵਰ ਦੀ ਇਹ ਗਲਤੀ ਤਾਂ ਦੇਖੀ, ਸਰਕਾਰ ਨੂੰ ਇਹ ਨਹੀਂ ਦਿਖਦਾ ਵੀ ਅਗਰ ਮੌਕੇ ਤੋਂ ਡਰਾਈਵਰ ਨਹੀਂ ਫਰਾਰ ਹੁੰਦਾ, ਨਹੀਂ ਭੱਜਦਾ, ਤਾਂ ਕਿਤੇ ਨਾ ਕਿਤੇ ਜਿਹੜੀ ਪਬਲਿਕ ਉਹਨੂੰ ਮਾਰਦੀ ਹੈ, ਕੁੱਟਦੀ ਹੈ, ਪਬਲਿਕ ਤਾਂ ਇਹ ਵੀ ਨਹੀਂ ਪੁੱਛਦੀ ਤੇਰੀ ਗਲਤੀ ਕੀ ਹੈ।
ਹੂੰ।
ਜਿਹਨੇ ਕੁੱਤੇ ਦੇ ਵੀ ਡੰਡਾ ਨਹੀਂ ਮਾਰਿਆ ਹੁੰਦਾ, ਉਹ ਵੀ ਉਸ ਟਾਈਮ ਜਾ ਕੇ ਡਰਾਈਵਰ ਨੂੰ ਮਾਰਦਾ ਹੈ ਜੀ।
ਜੀ ਉਹੀ ਹੈ, ਦੇਖੋ ਸੰਜੀਵ ਜੀ, ਅਸੀਂ ਉਹੀ ਗੱਲ ਕਰ ਰਹੇ ਸੀਗੇ ਕਿ ਕਈ ਵਾਰ ਗਲਤੀ ਛੋਟੇ ਵਹੀਕਲ ਦੀ ਵੀ ਹੁੰਦੀ ਹੈ ਫਿਰ, ਬਟ ਕਸੂਰ ਜਿਹੜਾ ਵੱਡੇ ਵਹੀਕਲ ਨੂੰ ਹੀ ਜਿਹੜਾ ਕਿਹਾ ਜਾਂਦਾ ਹੈ ਕਿ ਇਹ ਵੀ ਤੇਰੀ ਗਲਤੀ ਹੈ, ਕਿ ਉਹਦੇ ਉੱਪਰ ਹੀ ਜਿਹੜਾ ਪਰਚਾ ਦਰਜ ਕੀਤਾ ਜਾਂਦਾ।
ਹਾਂ ਬਿਲਕੁਲ ਮੈਡਮ, ਦੇਖੋ ਐਕਸੀਡੈਂਟ ਹੋ ਜਾਂਦਾ ਹੈ, ਪਹਿਲਾਂ ਤਾਂ ਪਬਲਿਕ ਨੂੰ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਦੇ ਹਾਂ ਵੀ ਪਬਲਿਕ ਨੂੰ ਇੱਕ ਪਹਿਲਾਂ ਤਾਂ ਸੋਚਣਾ ਚਾਹੀਦਾ ਵੀ ਪਹਿਲਾਂ ਤਾਂ ਤਰਕ ਲਓ ਦੋਨੇ ਧਿਰਾਂ ਦਾ ਵੀ ਗਲਤੀ ਕਿਹਦੀ ਹੈ ਕਿਹਦੀ ਨਹੀਂ ਗਲਤੀ।
ਹੂੰ। ਜੀ।
ਜਿਹਦੀ ਗਲਤੀ ਹੈ ਉਹਨੂੰ ਕਾਨੂੰਨ ਦੇ ਹਵਾਲੇ ਕਰਕੇ ਉਹਨੂੰ ਉਹਦੀ ਸਜ਼ਾ ਦਵਾਓ, ਉਹਨੂੰ ਉਹਦੀ ਬਣਦੀ ਸਜ਼ਾ ਦਵਾਓ ਜੀ।
ਹੂੰ।
ਜੇ ਅਸੀਂ ਕਾਨੂੰਨ ਹੱਥ 'ਚ ਲੈ ਕੇ ਅਸੀਂ ਦੜਾ ਦੜ ਡਰਾਈਵਰ ਨੂੰ ਕੁੱਟਣ ਲੱਗ ਜਾਂਦੇ ਹਾਂ, ਡਰਾਈਵਰ ਭੱਜੂਗਾ ਨਹੀਂ ਤਾਂ ਮਰੂਗਾ ਹੋਰ ਕੀ ਜੀ।
ਹੂੰ।
ਦੇਖੋ ਮੈਡਮ, ਸਰਕਾਰ ਦਾ ਜਿਹੜਾ ਇਹ ਫੈਸਲਾ ਜਾਂ ਸਰਕਾਰ ਦਾ ਜਿਹੜਾ ਇਹ ਐਲਾਨ ਹੈ, ਅਸੀਂ ਤਾਂ ਇਹਨੂੰ ਸਿੱਧਾ ਸਿੱਧੀ ਇਹ ਦੇਖਦੇ ਆਂ ਵੀ ਸਰਕਾਰ ਤਾਂ ਇਹ ਕਹਿੰਦੀ ਹੈ ਵੀ ਸਾਡੇ ਤੱਕ ਕੇਸ ਇਹ ਨਾ ਆਵੇ, ਡਰਾਈਵਰ ਐਕਸੀਡੈਂਟ ਕਰਨ ਤੋਂ ਬਾਅਦ ਭੱਜੇ ਨਾ, ਲੋਕ ਉਹਨੂੰ ਉੱਥੇ ਹੀ ਕੁੱਟ-ਕੁੱਟ ਮਾਰ ਦੇਣ, ਉਹਦਾ ਉੱਥੇ ਹੀ ਖਤਮ ਕਰ ਦੇਣ ਮੁੱਦਾ ਜੀ।
ਜੀ ਉਹੀ ਹੈ, ਦੇਖੋ ਹਰ ਇੱਕ ਸੰਜੀਵ ਜੀ ਕਿਸੇ ਦਾ ਦਿਲ ਨਹੀਂ ਕਰਦਾ ਸੜਕਾਂ ਤੇ ਘੁੰਮਣ ਨੂੰ, ਕਿਉਂਕਿ ਹਰ ਇੱਕ ਆਪਣੇ ਬੱਚਿਆਂ ਦੇ ਪਾਲਣ ਦੇ ਲਈ ਜਿਹੜਾ ਕਮਾਈ ਦਾ ਸਾਧਨ ਹੈ ਹਰ ਇੱਕ ਦਾ।
ਹਾਂ ਬਿਲਕੁਲ ਮੈਡਮ, ਦੇਖੋ ਜੇ ਮੈਂ ਆਪਣੀ ਗੱਲ ਕਰਾਂ, ਮੇਰੀ ਪੂਰੀ ਜ਼ਿੰਦਗੀ ਨਿਕਲ ਗਈ ਜੀ। ਮੇਰੀ ਪੂਰੀ ਜ਼ਿੰਦਗੀ ਦੇ ਵਿੱਚ ਮੈਂ ਆਪਣੇ ਵੱਲੋਂ ਕਦੇ ਨਹੀਂ ਜੀ ਸੋਚਿਆ ਮੇਰੇ ਤੋਂ ਕੀੜੀ ਵੀ ਮਰ ਜਾਵੇ। ਅਗਰ ਕਦੇ ਕੁੱਤਾ, ਬਿੱਲੀ, ਕੋਈ ਜਾਨਵਰ, ਪੰਛੀ ਵੀ ਮਰਿਆ ਮੈਡਮ ਰਾਹ ਜਾਂਦੇ 'ਚ, ਤਾਂ ਪਤਾ ਨਹੀਂ ਕਿੰਨਾ ਕੁ ਪਛਤਾਵਾ ਹੁੰਦਾ ਸੀ।
ਹੂੰ।
ਉਸ ਦਿਨ ਰੋਟੀ ਵੀ ਨਹੀਂ ਖਾਈ ਜਾਂਦੀ ਸੀ, ਉਸ ਦਿਨ ਪਾਣੀ ਵੀ ਨਹੀਂ ਪੀਆ ਜਾਂਦਾ, ਮੇਰੇ ਤੋਂ ਕਿਸੇ ਦੀ ਜੀਵ ਹੱਤਿਆ ਹੋ ਗਈ ਜੀ।
ਜੀ।
ਡਰਾਈਵਰ ਨਹੀਂ ਚਾਹੁੰਦਾ ਹੁੰਦਾ ਕਦੇ ਵੀ ਮੇਰੇ ਤੋਂ ਐਕਸੀਡੈਂਟ ਹੋ ਜਾਵੇ। ਹਾਂ ਐਕਸੀਡੈਂਟ ਹੋ ਜਾਂਦਾ, ਦੇਖੋ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਡਰਾਈਵਰਾਂ ਦੇਖੋ ਇੱਕ ਮੌਤ ਦੇ ਮੂੰਹ ਦੇ ਉੱਤੇ ਬੈਠ ਕੇ ਚੱਲਦੇ ਆ, ਸਭ ਤੋਂ ਪਹਿਲਾਂ ਹੱਥ ਡਰਾਈਵਰ ਦੇ ਹੱਥ ਜਾਨ ਹੁੰਦੀ ਹੈ ਸਭ ਦੀ, ਉਹਦੀ ਖੁਦ ਦੀ ਆਪਣੀ।
ਹੂੰ
ਜੇ ਬੱਸ ਦੀ ਗੱਲ ਕਰੀਏ ਤਾਂ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ, ਲੋਡਿੰਗ ਦੀ ਗੱਲ ਕਰੀਏ ਤਾਂ ਕਿੰਨਾ ਲੱਖਾਂ ਰੁਪਏ ਦਾ ਉਹ ਮਾਲ ਲੈ ਕੇ ਜਾਂਦਾ ਆਪਣੀ ਜਾਨ ਤੇ ਖੇਲ ਕੇ ਆਪਣੀ ਮੌਤ ਨੂੰ ਜਿਹੜਾ ਸੀਟ ਤੇ ਆਪਣੇ ਬਿਠਾਲ ਕੇ ਆਪਣੇ ਨਾਲ ਲੈ ਕੇ ਹਰ ਟਾਈਮ ਚੱਲਦਾ। ਸਰਕਾਰ ਨੂੰ ਇਹ ਨਹੀਂ ਦਿਖਦਾ ਵੀ ਅੱਜ ਡਰਾਈਵਰ ਦੀ ਸੈਲਰੀ ਹੈ ਜਿਹੜੀ ਮੈਡਮ ਤੁਸੀਂ ਪ੍ਰਾਈਵੇਟ ਡਰਾਈਵਰ ਹਜ਼ਾਰ ਇਕੱਠਾ ਕਰ ਲਓ, ਕਿਸੇ ਵੀ ਡਿਪਾਰਟਮੈਂਟ 'ਚ ਜੁੜਿਆ ਹੋਇਆ, ਕਿਸੇ ਵੀ ਫਰਮ ਦੇ ਨਾਲ ਜੁੜਿਆ ਹੋਇਆ, ਚਾਰ ਹਜ਼ਾਰ, ਪੰਤਾਲੀ ਸੌ, ਪਚਵੰਜਾ ਸੌ, ਪੰਜ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ ਆਹ ਤਨਖਾਹ ਚੱਲਦੀ ਹੈ ਮੈਡਮ।
ਹੂੰ
ਸਰਕਾਰ ਨੂੰ ਇਹ ਨਹੀਂ ਦਿਖਿਆ ਵੀ ਇਹਨਾਂ ਡਰਾਈਵਰਾਂ ਦੀ, ਇਹਨਾਂ ਲੋਕਾਂ ਦੀ ਜਿਹੜੇ ਜਾਨ ਜੋਖਮ ਪਾ ਕੇ ਲੋਕਾਂ ਦਾ ਮਾਲ ਦੀ ਢੋਆ ਢੁਆਈ ਕਰਦੇ ਆ, ਸਵਾਰੀ ਨੂੰ ਇੱਧਰ ਤੋਂ ਉੱਧਰ ਪਹੁੰਚਾਉਂਦੇ ਆ, ਉਹਨਾਂ ਦੀ ਤਨਖਾਹ ਅੱਜ ਇੰਨੀ ਕਿਉਂ ਆ, ਇਹ ਸਰਕਾਰ ਨੂੰ ਨਹੀਂ ਜੀ ਦਿਖਿਆ।
ਜੀ ਉਹੀ ਹੈ, ਦੇਖੋ ਜਿਹੜੀ ਤੁਸੀਂ ਗੱਲ ਕਰੀਏ ਕਿ ਸੱਤ ਅੱਠ ਹਜ਼ਾਰ, ਪੰਜ ਸੱਤ ਹਜ਼ਾਰ ਤੇ ਜਿਹੜੇ ਡਰਾਈਵਰ ਹੁੰਦੇ ਨੇ, ਪਰ ਉਹ ਤੁਸੀਂ ਆਪੇ ਖੁਦ ਦੇਖ ਲਓ ਸੰਜੀਵ ਜੀ ਕਿ ਦਸ ਲੱਖ ਰੁਪਏ ਜੁਰਮਾਨਾ ਉਹ ਕਿੱਥੋਂ ਭਰ ਦੇਣਗੇ?
ਹਾਂ ਬਿਲਕੁਲ ਮੈਡਮ, ਦੇਖੋ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਵੀ ਪਹਿਲਾਂ ਤਾਂ ਇਹਨਾਂ ਦੇ ਜਿਹੜੀਆਂ ਸੈਲਰੀਆਂ ਦੇ ਰੇਟ ਹੈ, ਅਸੀਂ ਤਾਂ ਇਹ ਨਹੀਂ ਕਹਿੰਦੇ ਵੀ ਇਕੱਲੇ ਡਰਾਈਵਰਾਂ ਦੀ ਮੈਡਮ, ਦੇਖੋ ਪ੍ਰਾਈਵੇਟ ਡਿਪਾਰਟਮੈਂਟ ਦੇ ਨਾਲ ਕੋਈ ਵੀ ਜੁੜਿਆ ਹੋਇਆ ਉਹਦੀ ਜਿਹੜੀ ਸੈਲਰੀ ਹੈ ਕਿਤੇ ਨਾ ਕਿਤੇ ਇੰਨੀ ਕੁ ਤਾਂ ਹੋਣੀ ਚਾਹੀਦੀ ਵੀ ਜਿਹੜਾ ਬੱਚਿਆਂ ਦਾ ਕਿਤੇ ਨਾ ਕਿਤੇ ਪੇਟ ਪਾਲ ਲਵੇ।
ਹੂੰ
ਫਿਰ ਲੋਕ ਕਹਿੰਦੇ ਆ ਡਰਾਈਵਰ ਬੇਈਮਾਨੀ ਕਰਦੇ ਆ, ਲੋਕ ਕਹਿੰਦੇ ਆ ਡਰਾਈਵਰ ਡੀਜ਼ਲ ਵੇਚਦੇ ਆ, ਲੋਕ ਕਹਿੰਦੇ ਆ ਡਰਾਈਵਰ ਸਪੇਅਰ ਪਾਰਟ ਚੋਂ ਖਾਂਦੇ ਆ। ਦੇਖੋ ਮੈਡਮ ਅਗਲੇ ਕੋਲ ਰਸਤਾ ਕਿਹੜਾ ਰਹਿ ਜਾਂਦਾ ਜੀ?
ਹੂੰ
ਅਗਲੇ ਕੋਲ ਰਸਤਾ ਨਹੀਂ ਰਹਿੰਦਾ, ਦਿਨ ਰਾਤ ਚੌਵੀ ਘੰਟੇ ਅਗਲਾ ਗੱਡੀ ਚਲਾ ਕੇ ਫਿਰ ਪੰਜ ਸੱਤ ਹਜ਼ਾਰ ਰੁਪਏ ਮਹੀਨੇ ਦਾ ਲੈਣਾ, ਪੰਜ ਸੱਤ ਹਜ਼ਾਰ ਮਹੀਨੇ 'ਚ ਤਾਂ ਡਰਾਈਵਰ ਦਾ ਘਰ ਨਹੀਂ ਜੀ ਚੱਲੂਗਾ, ਇਹ ਤਾਂ ਮਾਲਕ ਨੂੰ ਵੀ ਦਿਖਦਾ ਜੀ।
ਜੀ ਜੀ ਉਹੀ ਹੈ, ਦੇਖੋ ਸੰਜੀਵ ਜੀ, ਜਿਹੜੀ ਹੈ ਕੇਂਦਰ ਸਰਕਾਰ ਇੱਕ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਹੈ। ਦੇਖੋ ਆਪਣੇ ਕੱਲ ਵੀ ਦੇਖਿਆ ਕਿ ਪੈਟਰੋਲ ਪੰਪ ਤੇ ਜਿਹੜੀਆਂ ਨੇ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਕਿੰਨੀ ਜਿਹੜੀ ਆਮ ਪਬਲਿਕ ਨੂੰ ਇਹਨਾਂ ਨੇ ਇੱਕ ਕਾਨੂੰਨ ਸੁਣਾ ਤੇ ਕਿ ਅਸੀਂ ਇਹ ਕਾਨੂੰਨ ਲਾਗੂ ਕਰਾਂਗੇ, ਪਰ ਇਹ ਨਹੀਂ ਦੇਖਦੇ ਕਿ ਕਿੰਨੀ ਪਬਲਿਕ ਜਿਹੜੀ ਹਰਾਸਮੈਂਟ ਹੋ ਰਹੀ ਹੈ।
ਹਾਂ ਦੇਖੋ ਮੈਡਮ, ਕਿਸੇ ਦਾ ਨਹੀਂ ਚਾਹੁੰਦਾ ਹੁੰਦਾ ਵੀ ਦਿਲ ਵੀ ਮਤਲਬ ਪਬਲਿਕ ਨੂੰ ਹਰਾਸਮੈਂਟ ਕਰੀਏ ਜਾਂ ਪਬਲਿਕ ਹਰਾਸ ਹੋਵੇ, ਪਰ ਕਿਤੇ ਨਾ ਕਿਤੇ ਜਿਹੜਾ ਕਿੱਤਾ ਜੁੜਿਆ ਹੋਇਆ, ਜੇ ਡਰਾਈਵਰ ਦੀ ਗੱਲ ਕਰੀਏ ਤਾਂ ਡਰਾਈਵਰ ਡੀਜ਼ਲ ਪੈਟਰੋਲ ਲਿਆਉਣ ਦੇ ਟੈਂਕਰ 'ਚ ਵੀ ਕੰਮ ਆਉਂਦਾ, ਡਰਾਈਵਰ ਐਂਬੂਲੈਂਸਾਂ ਲਿਜਾਣ 'ਚ ਵੀ ਕੰਮ ਆਉਂਦਾ, ਡਰਾਈਵਰ ਅਫਸਰਾਂ ਨੂੰ ਲਿਜਾਣ 'ਚ ਵੀ ਕੰਮ ਆਉਂਦਾ, ਡਰਾਈਵਰ ਸਰਕਾਰਾਂ ਦੇ ਕੰਮ ਵੀ ਆਉਂਦਾ।
ਹੂੰ ਜੀ
ਦੇਖੋ ਡਰਾਈਵਰ ਅਗਰ ਆਪਣੀ ਮਤਲਬ ਕਹਿ ਦਿੰਦੇ ਨੇ ਜਿਹੜੀ ਅਸਲੀ ਅਸਲੀ ਪਣ ਪਰ ਕਿਤੇ ਨਾ ਕਿਤੇ ਆ ਜਾਵੇ। ਹੁਣ ਡਰਾਈਵਰ ਨੇ ਹਥਿਆਰ ਚੁੱਕਿਆ, ਹੁਣ ਡਰਾਈਵਰ ਨੇ ਆਪਣਾ ਜਿਹੜਾ ਕਿਤੇ ਨਾ ਕਿਤੇ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਦੇਖੋ ਮੈਂ ਤਾਂ ਖੁਦ ਸਹਿਯੋਗ ਕਰ ਰਿਹਾ, ਕੱਲ੍ਹ ਦਾ ਮੈਂ ਖੁਦ ਸਹਿਯੋਗ ਕਰ ਰਿਹਾ, ਜਿੰਨਾ ਮੇਰੇ ਤੋਂ ਹੋ ਰਿਹਾ ਮੈਂ ਡਰਾਈਵਰਾਂ ਵੀਰਾਂ ਦੀ ਆਪਣੇ ਦੀ ਹੈਲਪ ਕਰਦਾ, ਹੜਤਾਲ 'ਚ ਉਹਨਾਂ ਦਾ ਸਹਿਯੋਗ ਦਿੰਦਾ। ਕਿਉਂ? ਕਿਉਂਕਿ ਪਤਾ ਨਹੀਂ ਕਿੰਨੇ ਕੁ ਸਾਡੇ ਵਰਗੇ ਪੰਜ ਸੱਤ ਦਸ ਹਜ਼ਾਰ ਪਰ ਨੌਕਰੀ ਕਰਨ ਵਾਲੇ ਬੰਦੇ ਕਿੰਨੇ ਕੁ ਇਹ ਕਾਨੂੰਨ ਤੋਂ ਤੰਗ ਹੋਣਗੇ, ਪਰੇਸ਼ਾਨ ਹੋਣਗੇ ਜੀ।
ਉਹੀ ਹੈ ਸਰ, ਦੇਖੋ ਜਿਹੜਾ ਇਹ ਕੇਂਦਰ ਸਰਕਾਰ ਵੱਲੋਂ ਜਿਹੜੇ ਕਾਨੂੰਨ ਜਿਹੜੇ ਇਹ ਲਾਗੂ ਕਰ ਰਹੇ ਕੀਤੇ ਨਹੀਂ ਹਲੇ ਫਿਲਹਾਲ, ਹਲੇ ਗੱਲ ਚੱਲ ਰਹੀ ਸੀ, ਪਰ ਉੱਥੇ ਇਹਨਾਂ ਨੂੰ ਜਿਹੜੇ ਨੇ ਨਿਯਮ ਨੇ ਵੱਲ ਜਿਹੜੇ ਸਖਤਾਈ ਵਰਤਣੀ ਚਾਹੀਦੀ ਹੈ ਕਿ ਜਿਹੜੇ ਰੂਲਸ ਨੇ ਉਹਨਾਂ ਤੱਕ ਜਿਹੜੀ ਹੈ ਸਖਤਾਈ ਵਰਤਣੀ ਚਾਹੀਦੀ ਹੈ, ਅਜਿਹੇ ਕਾਨੂੰਨ ਨਹੀਂ ਜਿਹੜੇ ਨੇ ਲਾਗੂ ਕਰਨੇ ਚਾਹੀਦੇ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਪਬਲਿਕ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਦੋਂ ਕੋਈ ਐਕਸੀਡੈਂਟ ਹੁੰਦਾ ਪਹਿਲਾਂ ਬੰਦਿਆਂ ਨੂੰ ਸੰਭਾਲੋ, ਉਸ ਤੋਂ ਬਾਅਦ ਫਿਰ ਗੱਲਬਾਤ ਸੁਣੋ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰੋ, ਕਾਨੂੰਨ ਕਦੇ ਹੱਥ 'ਚ ਨਾ ਲਓ।
ਹੂੰ ਜੀ।
ਬਾਕੀ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਅਗਰ ਡਰਾਈਵਰ ਤੋਂ ਐਕਸੀਡੈਂਟ ਹੋ ਜਾਂਦਾ, ਮੰਨ ਲਓ ਉਹਨੂੰ ਕੋਈ ਕੁੱਟ-ਕੁੱਟ ਮਾਰ ਦਿੰਦਾ, ਉਹਨੂੰ ਪਬਲਿਕ ਕੁੱਟ-ਕੁੱਟ ਮਾਰ ਦਿੰਦੀ, ਉਹਦਾ ਜ਼ਿੰਮੇਦਾਰ ਕੌਣ ਆ? ਉਹਦੇ ਉੱਪਰ ਭਾਈ ਜੁਰਮਾਨਾ ਜਾਂ ਹਰਜਾਨਾ ਕੌਣ ਦਊਗਾ?
ਹੂੰ।
ਦੇਖੋ, ਕੋਈ ਨਾ ਕੋਈ ਏਦਾਂ ਦਾ ਡਰਾਈਵਰ ਕੋਲ ਇੱਕ ਹੋਣਾ ਚਾਹੀਦਾ ਵੀ ਮੇਰੇ ਤੋਂ ਐਕਸੀਡੈਂਟ ਹੋ ਗਿਆ, ਮੈਂ ਖੜਾ ਜੀ, ਮੈਂ ਕਿਤੇ ਨਹੀਂ ਜੀ ਭੱਜਦਾ, ਮੈਨੂੰ ਹੱਥ ਨਾ ਲਾਇਆ ਜਾਵੇ। ਕੋਈ ਏਦਾਂ ਦਾ ਕਾਨੂੰਨ ਸਰਕਾਰ ਵੱਲੋਂ ਅੱਜ ਤੱਕ ਨਹੀਂ ਜੀ ਬਣਾਇਆ।
ਜੀ, ਉਹ ਇਹ ਦੇਖੋ, ਅਜਿਹੇ ਕਾਨੂੰਨ ਜਿਹੜੇ ਨੇ ਸੰਜੀਵ ਜੀ ਬਣਾਉਣੇ ਚਾਹੀਦੇ ਨੇ ਕਿ ਨਾ ਕਿ ਇਹ ਕਿ ਦਸ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾ ਦਿਓ ਜਾਂ ਕਿ ਚਲੋ ਬਣਦੀ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਕਰੋ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜੇ ਨਿਤਿਨ ਗਡਕਰੀ ਦੀ ਗੱਲ ਕਰੀਏ ਜਾਂ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਟਰਾਂਸਪੋਰਟ ਮੰਤਰੀ ਜਾਂ ਕੋਈ ਵੀ, ਚਾਹੇ ਸੈਂਟਰ ਦਾ ਚਾਹੇ ਕਿਸੇ ਸੂਬੇ ਦਾ, ਉਹ ਵੀ ਤਾਂ ਡਰਾਈਵਰਾਂ ਦੇ ਨਾਲ ਹੀ ਚੱਲਦੇ ਆ, ਉਹ ਵੀ ਤਾਂ ਡਰਾਈਵਰਾਂ ਦੇ ਨਾਲ ਹੀ ਰਹਿੰਦੇ ਆ।
ਹੂੰ।
ਉਹਨਾਂ ਨੂੰ ਵੀ ਪਤਾ ਹੁੰਦਾ ਵੀ ਡਰਾਈਵਰ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ। ਅਗਰ ਡਰਾਈਵਰ ਜਾਣਬੁੱਝ ਕੇ ਐਕਸੀਡੈਂਟ ਕਰੇ ਤਾਂ ਉਹਨਾਂ ਮੰਤਰੀਆਂ ਨੂੰ ਕੋਈ ਨਾ ਮਾਰੇ, ਉਹਨਾਂ ਅਫਸਰਾਂ ਨੂੰ ਕੋਈ ਨਾ ਮਾਰੇ, ਪਰ ਕਿਤੇ ਨਾ ਕਿਤੇ ਅਚਾਨਚੱਕ ਅਗਰ ਐਕਸੀਡੈਂਟ ਹੋ ਜਾਂਦਾ, ਉਹਦਾ ਕੋਈ ਨਾ ਕੋਈ ਸਮਾਧਾਨ ਇਹੋ ਜਿਹਾ ਹੋਣਾ ਚਾਹੀਦਾ, ਕੋਈ ਨਾ ਕੋਈ ਹੱਲ ਇਹੋ ਜਿਹਾ ਹੋਣਾ ਚਾਹੀਦਾ ਵੀ ਅਗਲੇ ਦਾ ਵੀ ਜਿਹਦਾ ਐਕਸੀਡੈਂਟ ਹੋਇਆ ਉਹਨੂੰ ਵੀ ਉਹਦਾ ਨੁਕਸਾਨ ਮਿਲ ਜਾਵੇ, ਕਿਤੇ ਨਾ ਕਿਤੇ ਜਿੱਥੋਂ ਗਲਤੀ ਹੋਈ ਹੈ ਉਹਨੂੰ ਵੀ ਇਹੋ ਜਿਹੀ ਸਜ਼ਾ ਮਿਲੇ ਜਿਹੜੀ ਜੋ ਕਾਨੂੰਨਨ ਤੌਰ ਤੇ ਬਣਦੀ ਹੋਵੇ ਜੀ।
ਜੀ। ਜੀ, ਉਹੀ ਹੈ। ਦੇਖੋ ਸੰਜੀਵ ਜੀ, ਆਪਾਂ ਦੇਖੋ ਜਿਹੜੀ ਗੱਲ ਕਰ ਰਹੇ ਹਾਂ ਕਿ ਕਿਸੇ ਦਾ ਨਹੀਂ ਦਿਲ ਕਰਦਾ ਹੁੰਦਾ ਵੀ ਸਾਡਾ ਕੋਈ ਅਜਿਹਾ ਸੜਕੀ ਹਾਦਸਾ ਵਾਪਰੇ, ਕਿਉਂਕਿ ਹਰ ਇੱਕ ਨੇ ਆਪਣੇ ਆਪਣੇ ਘਰ ਦੇ ਲਈ ਜਾਣਾ ਹੁੰਦਾ, ਕੋਈ ਕਿਤੇ ਜਾ ਰਿਹਾ ਹੁੰਦਾ, ਕੋਈ ਕਿਤੇ, ਕਿਉਂਕਿ ਸਪੀਡ ਚਲੋ ਆਪਾਂ ਆਪਣੇ ਚੈਨਲ ਰਾਹੀਂ ਇਹੀ ਅਪੀਲ ਕਰ ਕਿ ਸਲੋ ਚੱਲੋ, ਧਿਆਨ ਦੇ ਨਾਲ ਜੋ ਹੈ ਡਰਾਈਵ ਕਰੋ।
ਹਾਂ ਬਿਲਕੁਲ ਮੈਡਮ, ਜੇ ਆਪਾਂ ਕਮਰਸ਼ੀਅਲ ਡਰਾਈਵਰ ਦੀ ਗੱਲ ਕਰੀਏ ਜਾਂ ਪ੍ਰੋਫੈਸ਼ਨਲ ਡਰਾਈਵਰ ਦੀ ਗੱਲ ਕਰੀਏ, ਉਸ ਤੋਂ ਬਹੁਤ ਗਲਤੀਆਂ ਘੱਟ ਹੁੰਦੀਆਂ ਜੀ। ਅਸੀਂ ਇਹ ਨਹੀਂ ਕਹਿੰਦੇ ਉਸ ਤੋਂ ਐਕਸੀਡੈਂਟ ਨਹੀਂ ਹੁੰਦੇ, ਹੁੰਦੇ ਆ ਬਹੁਤ, ਜਦੋਂ ਹੱਥ ਤੋਂ ਨਿਕਲ ਜਾਂਦੀ ਚੀਜ਼।
ਹੂੰ।
ਪਰ ਜਿਹੜੀ ਅੱਜ ਦੀ ਡਰਾਈਵਿੰਗ ਅਸੀਂ ਦੇਖ ਰਹੇ ਹਾਂ, ਚਾਹੇ ਆਪਣੇ ਹਿੰਦੁਸਤਾਨ ਦੇ ਪੂਰੇ ਹਿੰਦੁਸਤਾਨ ਦੀ ਗੱਲ ਕਰ ਲਈਏ, ਅੱਜ ਦੀ ਡਰਾਈਵਿੰਗ ਕਿਆ ਹੋ ਗਈ ਹੈ, ਲੋਕ ਸਿੱਖਦੇ ਘੱਟ ਹੈ, ਲੋਕਾਂ ਨੂੰ ਸਮਝ ਘੱਟ ਹੈ। ਉੱਤੋਂ ਫੋਨ ਕੰਨ ਨੂੰ ਲਾ ਲੈਂਦੇ, ਇੱਕ ਹੱਥ 'ਚ ਸਟੀਅਰਿੰਗ ਹੁੰਦਾ, ਇੱਕ ਹੱਥ 'ਚ ਗੱਡੀ ਮੋਟਰਸਾਈਕਲ ਦਾ ਹੈਂਡਲ ਹੁੰਦਾ, ਉਹਦੇ ਫੋਨ ਤੇ ਚੱਲ ਲੱਗੇ ਵੀ ਹੁੰਦੇ ਆ। ਜਿਹੜੇ ਐਦਾਂ ਦੇ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਸਖਤ ਕਾਰਵਾਈਆਂ ਉਹਨਾਂ ਤੇ ਕਰਕੇ, ਉਹਨਾਂ ਦੇ ਸਖਤ ਪਰਚੇ ਕੱਟ ਕੇ ਉਹਨਾਂ ਨੂੰ ਸਜ਼ਾ ਕਿਤੇ ਨਾ ਕਿਤੇ ਹੋਣੀ ਚਾਹੀਦੀ ਹੈ ਜੀ।
ਜੀ।
ਉਹ ਲੋਕ ਬਚ ਨਿਕਲਦੇ ਆ ਜੀ।
ਹੂੰ, ਉਹੀ ਹੈ। ਦੇਖੋ ਸਰ, ਜਿਹੜੇ ਹੈ ਟ੍ਰੈਫਿਕ ਨਿਯਮ ਦੀ ਜਿਹੜੇ ਹੈ ਸਖਤਾਈ ਕਰਨੀ ਚਾਹੀਦੀ ਹੈ, ਇਹਨਾਂ ਵੱਲ ਜਿਹੜਾ ਜ਼ਰੂਰ ਧਿਆਨ ਦੇਣਾ ਚਾਹੀਦਾ, ਨਾ ਕਿ ਜਿਹੜੇ ਇਹ ਕਾਨੂੰਨ ਜਿਹੜੇ ਨੇ ਲਾਗੂ ਕਰ ਰਹੇ ਸੀਗੇ, ਇਹ ਬਹੁਤ ਗਲਤ ਹੈ ਸਰ।
ਹਾਂ ਬਿਲਕੁਲ ਮੈਡਮ, ਦੇਖੋ ਇੱਕ ਕਾਨੂੰਨ ਹੋਰ ਦੱਸਦਾ, ਸਰਕਾਰ ਦਾ ਕਾਨੂੰਨ ਕੀ ਹੈ ਹਿੰਦੁਸਤਾਨ ਦੇ ਵਿੱਚ ਕੀ ਹੈ।
ਹੂੰ।
ਦੇਖੋ, ਇੱਕ ਕਮਰਸ਼ੀਅਲ ਡਰਾਈਵਰ ਹੈ, ਇੱਕ ਉਹਦੇ ਕੋਲ ਕਮਰਸ਼ੀਅਲ ਲਾਇਸੈਂਸ ਹੈ ਜੀ। ਇੱਕ ਲਾਇਸੈਂਸ ਹੁੰਦਾ ਸਿੰਪਲ ਪ੍ਰਾਈਵੇਟ ਦਾ, ਇੱਕ ਹੁੰਦਾ ਤੁਸੀਂ ਟੈਕਸੀ ਚਲਾਉਣ ਦਾ ਜਾਂ ਕਮਰਸ਼ੀਅਲ ਜਾਂ ਹੈਵੀ ਲਾਇਸੈਂਸ ਹੁੰਦਾ ਜੀ।
ਜੀ।
ਜਿਹੜਾ ਤਾਂ ਤੁਹਾਡਾ ਪ੍ਰਾਈਵੇਟ ਆ ਉਹ ਤਾਂ ਇੱਕ ਵਾਰ ਬਣ ਗਿਆ, ਤੁਸੀਂ ਮੁੜ ਕੇ ਪੁੱਛਣਾ ਨਹੀਂ ਜੀ।
ਹੂੰ।
ਜਿਹੜਾ ਕਮਰਸ਼ੀਅਲ ਲਾਇਸੈਂਸ ਉਹਨੂੰ ਹਰ ਤਿੰਨ ਸਾਲ ਬਾਅਦ ਸਰਕਾਰ ਨੂੰ ਚਾਰ ਹਜ਼ਾਰ ਪੰਤਾਲੀ ਸੌ ਰੁਪਇਆ ਡਰਾਈਵਰ ਭਰਦਾ ਜੀ, ਹਰ ਤਿੰਨ ਸਾਲ ਬਾਅਦ। ਉਹ ਦੱਸੋ ਜੀ ਉਹਦਾ ਮਤਲਬ ਕਿਆ ਵੀ ਹਰ ਤਿੰਨ ਸਾਲ ਬਾਅਦ ਕਾ ਡਰਾਈਵਰੀ ਭੁੱਲ ਜਾਂਦਾ ਬੰਦਾ, ਜਾਂ ਹਰ ਤਿੰਨ ਸਾਲ ਬਾਅਦ ਉਹਦਾ ਡਰਾਈਵਰ ਡਰਾਈਵਰ ਦਾ ਲਾਇਸੈਂਸ ਕੈਂਸਲ ਹੋ ਜਾਂਦਾ?
ਹੂੰ।
ਇਹ ਕਿਤੇ ਨਾ ਕਿਤੇ ਕਾਨੂੰਨ ਸਾਡੇ ਹਿਸਾਬ ਨਾਲ ਰੱਦ ਹੋਣਾ ਚਾਹੀਦਾ। ਇੱਕ ਵਾਰ ਲਾਇਸੈਂਸ ਬਣ ਗਿਆ ਤਾਂ ਬਣ ਗਿਆ।
ਜੀ, ਉਹ ਦੇਖੋ ਰੀਨਿਊ ਕਰਵਾਓ ਜੀ, ਇਹ ਕਰਵਾਓ, ਕਿਉਂਕਿ ਦੇਖੋ ਅਲੱਗ ਅਲੱਗ ਉਹ ਕ- ਕੀਤੇ ਹੋਏ ਨੇ, ਇਹਨਾਂ ਨੇ ਕਾਨੂੰਨ ਬਣਾਏ ਹੋਏ ਨੇ।
ਬਿਲਕੁਲ ਮੈਡਮ, ਦੇਖੋ ਕਾਨੂੰਨ ਬਣਾ ਦਿਓ ਤੁਸੀਂ, ਲਓ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਤੁਸੀਂ ਤਿੰਨ ਸਾਲ ਬਾਅਦ ਡਰਾਈਵਰ ਤੋਂ ਲਓ, ਪਰ ਕਿਤੇ ਨਾ ਕਿਤੇ ਉਹਦੀ ਸੈਲਰੀ ਵੀ ਵੀਹ ਤੀਹ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਕਰਾਓ ਜੀ, ਤਾਂ ਲੈਣ ਦਾ ਫਾਇਦਾ।
ਹੂੰ।
ਸੈਲਰੀ ਤਾਂ ਉਹਦੀ ਚਾਰ ਹਜ਼ਾਰ ਪੈਂਤੀ ਸੌ ਪੰਤਾਲੀ ਸੌ ਆ, ਹਰ ਤੁਸੀਂ ਤਿੰਨ ਸਾਲ ਬਾਅਦ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਬੰਦੇ ਤੋਂ ਲੈ ਰਹੇ ਆ ਜੀ ਰਿਨਿਊ ਦੇ ਉਹਦੇ ਰੂਪ 'ਚ ਜੀ।
ਜੀ ਉਹ ਇਹ ਦੇਖੋ, ਕਈ ਵਾਰ ਪੀਆਰਟੀਸੀ ਜਿਹੜੇ ਨੇ ਆਪਣੇ ਮੁਲਾਜ਼ਮਾਂ ਨੇ ਵੀ ਕਈ ਵਾਰ ਹੜਤਾਲ ਕੀਤੀ ਹੈ ਕਿ ਸਾਡੀ ਜਿਹੜੇ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਪਰ ਉਹਨਾਂ ਦੀ ਵੀ ਤਨਖਾਹ ਇੰਨੀ ਨਹੀਂ ਹੁੰਦੀ, ਕਿਉਂਕਿ ਦੇਖੋ ਹਰ ਟਾਈਮ ਜਿਹੜੇ ਹੈ ਸੜਕਾਂ ਦੇ ਉੱਪਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹ ਵਿਚਾਰੇ ਘੁੰਮਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜੇ ਐਕਸੀਡੈਂਟਾਂ ਦੀ ਗੱਲ ਕਰੀਏ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਹੋਈ ਸੀਗੀ ਆਪਣੀ ਵੀ ਜਿਹੜਾ ਡਰਾਈਵਰ ਹੁੰਦਾ, ਡਰਾਈਵਰ ਸੀਟ ਤੇ ਬੈਠਾ ਹੁੰਦਾ ਚਾਹੇ ਕੋਈ ਵੀ ਆ, ਉਹਨੇ ਜੱਜ ਤੋਂ ਜੱਜ ਸਾਹਿਬ ਤੋਂ ਇੱਕ ਅਲੱਗ ਫੈਸਲਾ ਲੈਣਾ ਹੁੰਦਾ। ਜੱਜ ਸਾਹਿਬ ਕੋਲ ਇੱਕ ਕੋਰਟ, ਮਾਨਯੋਗ ਅਦਾਲਤਾਂ ਦੇ ਜੱਜ ਸਾਹਿਬ ਹੁੰਦੇ, ਉਹਨਾਂ ਕੋਲ ਸੋਚਣ ਦਾ ਟਾਈਮ ਹੁੰਦਾ, ਲੇਕਿਨ ਜਿਹੜਾ ਡਰਾਈਵਰ ਸੀਟ ਤੇ ਬੈਠਾ ਉਹ ਜੱਜ ਹੁੰਦਾ, ਉਹਦੇ ਕੋਲ ਸੋਚਣ ਦਾ ਟਾਈਮ ਨਹੀਂ, ਉਹਦੀ ਜੱਜਮੈਂਟ ਐਕਸੀਡੈਂਟ ਕਰਵਾ ਦਿੰਦੀ, ਉਹਦੀ ਜੱਜਮੈਂਟ ਇਹ ਬਚਾ ਲੈਂਦੀ ਹੈ ਜੀ। ਦੇਖੋ ਇੰਨਾ ਰਿਸਕ 'ਚ ਚੱਲ ਕੇ ਇੰਨਾ ਲੋਕਾਂ ਦੀਆਂ ਜਾਨਾਂ ਬਚਾ ਕੇ ਪਤਾ ਨਹੀਂ ਕਿੰਨੇ ਐਕਸੀਡੈਂਟਾਂ ਨੂੰ ਸੇਵ ਕਰਕੇ ਡਰਾਈਵਰ ਆਪਣੀ ਮੰਜ਼ਿਲ ਤੇ ਪਹੁੰਚਦਾ, ਪਰ ਕਿਤੇ ਨਾ ਕਿਤੇ ਅਜਿਹੇ ਕਾਨੂੰਨ ਸਰਕਾਰਾਂ ਦੇ ਦੇਖ ਕੇ ਡਰਾਈਵਰ ਦਾ ਦਿਲ ਦੁਖਦਾ ਜੀ।
ਹੂੰ ਜੀ ਉਹੀ ਹੈ, ਦੇਖੋ ਜਿਹੜੇ ਨੇ ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈ ਲੈਣੇ ਚਾਹੀਦੇ ਨੇ, ਕਿਉਂਕਿ ਪਹਿਲਾਂ ਦੇਖੋ ਕਿਸਾਨਾਂ ਵੇਲੇ ਵੀ ਜਿਹੜੇ ਕਾਨੂੰਨ ਬਣਾਏ ਸੀਗੇ ਉਦੋਂ ਵੀ ਇਹਨਾਂ ਦਾ ਕਿੰਨਾ ਵਿਰੋਧ ਕੀਤਾ ਗਿਆ ਸੀ।
ਹਾਂ ਬਿਲਕੁਲ ਮੈਡਮ, ਦੇਖੋ ਵਾਪਸ ਲੈਣੇ ਚਾਹੀਦਾ, ਵਾਪਸ ਲੈਣੇ ਪੈਣਗੇ। ਅਸੀਂ ਤਾਂ ਡਰਾਈਵਰ ਵੀਰਾਂ ਦੇ ਨਾਲ ਆ, ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਅਸੀਂ ਸਹਿਯੋਗ ਲਈ ਤਿਆਰ ਹਾਂ। ਜਿੰਨੇ ਵੀ ਸਾਡੇ ਟੱਚ ਦੇ ਵਿੱਚ ਡਰਾਈਵਰ ਵੀਰ ਆ, ਇਸ ਡਿਪਾਰਟਮੈਂਟ ਨਾਲ ਜੁੜੇ ਹੋਏ ਆ, ਸਭ ਨਾਲ ਅਸੀਂ ਸੰਪਰਕ ਕਰ ਰਹੇ ਹਾਂ ਕੱਲ੍ਹ ਦਾ ਵੀ ਆਪਣਾ ਆਪਣਾ ਇਹਨਾਂ ਵੀਰਾਂ ਦਾ ਸਹਿਯੋਗ ਦਿਓ ਜਿਹੜੇ ਅੱਗੇ ਹੋਏ ਆ, ਕਿਉਂਕਿ ਜੇ ਉਹਨਾਂ ਦੇ ਸਹਿਯੋਗ ਅਸੀਂ ਲੋਕ ਦਵਾਂਗੇ ਤਦ ਜਾ ਕੇ ਕਿਤੇ ਨਾ ਕਿਤੇ ਜਿਹੜੇ ਕਾਨੂੰਨ ਆ ਵਾਪਸ ਹੋਣਗੇ।
ਹੂੰ ਉਹੀ ਹੈ, ਦੇਖੋ ਸਰ ਵਧੀਆ ਦੇਖੋ ਹੜਤਾਲ ਕੀਤੀ ਹੈ, ਸ਼ਾਂਤਮਈ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ ਕਿ ਉਹਨਾਂ ਨੇ ਕੋਈ ਅਜਿਹਾ ਕੋਈ ਰੌਲਾ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ, ਪਰ ਉਹ ਆਪਣੇ ਜਿਹੜੇ ਨੇ ਕਾਨੂੰਨ ਦੇ ਕਰਕੇ ਉਹਨਾਂ ਜਿਹੜੀ ਹੜਤਾਲ ਕੀਤੀ ਹੋਈ ਹੈ।
ਬਿਲਕੁਲ ਮੈਡਮ, ਦੇਖੋ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਤਦ ਜਾ ਕੇ ਜਿਹੜਾ ਬੰਦਾ ਕਿਤੇ ਨਾ ਕਿਤੇ ਸੜਕ ਤੇ ਉਤਰਦਾ, ਰੋਡ ਤੇ ਉਤਰਦਾ, ਤਦ ਜਾ ਕੇ ਕਿਤੇ ਨਾ ਕਿਤੇ ਧਰਨਿਆਂ ਤੇ ਬੈਠਦਾ, ਹੜਤਾਲਾਂ ਕਰਦਾ ਜੀ।
ਹੂੰ
ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕੰਮ ਛੱਡਣ ਨੂੰ ਠੰਡ ਦੇ ਵਿੱਚ ਦੌੜ ਭੱਜ ਕਰਨੇ ਨੂੰ ਜੀ।
ਜੀ।
ਅਗਰ ਕਿਤੇ ਨਾ ਕਿਤੇ ਕੋਈ ਮੁਸੀਬਤ ਲੱਗੀ ਹੈ ਤਦ ਜਾ ਕੇ ਸਾਡੇ ਭਰਾ ਉਹ ਕਿਤੇ ਨਾ ਕਿਤੇ ਹੜਤਾਲ ਦੇ ਰੂਪ 'ਚ ਉਹਨਾਂ ਨੇ ਕਿਤੇ ਨਾ ਕਿਤੇ ਆਪਣਾ ਫੈਸਲਾ ਲਿਆ। ਦੇਖੋ ਬਹੁਤ ਵਧੀਆ ਫੈਸਲਾ, ਅਗਰ ਇਹ ਰੱਦ ਨਹੀਂ ਹੋਊਗਾ ਤਾਂ ਕਿਤੇ ਨਾ ਕਿਤੇ ਜਿਹੜੀ ਹੜਤਾਲ ਆ ਉਹ ਲੰਬੀ ਵੀ ਚੱਲੂਗੀ, ਅਸੀਂ ਲੋਕ ਇਹਨਾਂ ਦਾ ਸਹਿਯੋਗ ਵੀ ਕਰਾਂਗੇ।
ਹੂੰ ਜੀ ਉਹੀ ਹੈ, ਦੇਖੋ ਜਿਹੜੇ ਨੇ ਕਿੰਨੇ ਜਿਹੜੇ ਡਰਾਈਵਰ ਨੇ ਆਪਣੇ, ਆਪਾਂ ਬੱਸਾਂ ਦੀ ਗੱਲ ਕਰੀਏ, ਟਰੱਕਾਂ ਦੀ ਜਿਹੜੀ ਇਹ ਗੱਲ ਕਰ ਰਹੇ ਹਾਂ, ਕਿਉਂਕਿ ਦੇਖੋ ਇਹਨਾਂ ਦੇ ਕਰਕੇ ਜਿਹੜਾ ਹੈ ਆਪਣੇ ਆਪਾਂ ਜੇਕਰ ਆਪਾਂ ਟਰੱਕਾਂ ਦੀ ਗੱਲ ਕਰੀਏ ਕਿ ਟਰਾਂਸਪੋਰਟ ਦੀ ਗੱਲ ਕਰ ਰਹੇ ਕਿ ਇਹਨਾਂ ਕਰਕੇ ਜਿਹੜਾ ਮਾਲ ਜਿਹੜਾ ਢੋਆ ਢੋਆਈ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂ ਇੱਕ ਸੂਬੇ ਤੋਂ ਦੂਸਰੇ ਸੂਬੇ ਦੇ ਤੱਕ ਜਾਂਦਾ ਹੈ। ਜੇਕਰ ਆਪਾਂ ਬੱਸਾਂ ਦੀ ਗੱਲ ਕਰੀਏ ਕਿ ਕਿੰਨਾ ਜਿਹੜੀਆਂ ਆਪਣੀਆਂ ਸਵਾਰੀਆਂ ਨੇ, ਕਿੰਨੀਆਂ ਇਹ ਡੇਲੀ ਆਪਣਾ ਜਿਹੜਾ ਇਹ ਕੰਮ ਕਰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਹਲੇ ਤਾਂ ਇੱਕ ਕੱਲ ਇਹ ਜਿਹੜੀ ਚੀਜ਼ ਹੈ ਸਾਹਮਣੇ ਆਈ ਹੈ ਲੋਕਾਂ ਦੇ, ਸਿਰਫ ਇੱਕ ਜਿਹੜੇ ਜਿਹੜੇ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਗੱਡੀਆਂ ਨਹੀਂ ਪਹੁੰਚੀਆਂ ਜਾਂ ਗੱਡੀਆਂ ਪਹੁੰਚ ਨਹੀਂ ਰਹੀਆਂ, ਕਿੰਨੀ ਹਾਹਾਕਾਰ ਮਚ ਗਈ ਪੂਰੇ ਹਿੰਦੁਸਤਾਨ ਦੇ ਵਿੱਚ, ਕਿੰਨੀ ਨੱਠ ਭੱਜ ਪੈ ਗਈ।
ਹੂੰ
ਲੋਕ ਮੈਂ ਕਹਿੰਦਾ ਸਾਰੀ ਰਾਤ ਸੁੱਤੇ ਵੀ ਨਹੀਂ ਹੋਣੇ, ਕਈ ਲੋਕ ਪੰਪਾਂ ਤੇ ਵੀ ਰਾਤਾਂ ਕੱਟੀਆਂ ਹੋਣੀਆਂ।
ਜੀ।
ਅਗਰ ਇਹ ਕੁਛ ਦਿਨ ਹੋਰ ਲੰਬੀ ਚੱਲ ਜਾਊਗੀ ਫਿਰ ਲੋਕਾਂ ਦਾ ਕੀ ਹਾਲ ਹੋਊਗਾ? ਕੱਲ੍ਹ ਨੂੰ ਸਬਜ਼ੀ ਵਾਲੀਆਂ ਗੱਡੀਆਂ ਖੜ ਜਾਣਗੀਆਂ, ਦੁੱਧ ਵਾਲੀਆਂ ਗੱਡੀਆਂ ਖੜ ਜਾਣਗੀਆਂ, ਲੋਕਾਂ ਦੇ ਮੋਟਰਸਾਈਕਲ ਖੜ ਜਾਣਗੇ, ਜਾਂ ਕੋਈ ਹੋਰ ਹੜਤਾਲ ਆ ਜਾਊਗੀ ਸਾਹਮਣੇ ਸਾਡੀ ਡਰਾਈਵਰਾਂ ਦੇ ਰੂਪ ਦੇ ਵਿੱਚ, ਕੋਈ ਹੋਰ ਚੀਜ਼ ਦਾ ਅਸੀਂ ਲੋਕ ਲੈ ਕੇ ਆ ਜਾਊਗੇ ਵੀ ਅਸੀਂ ਇਹ ਚੀਜ਼ ਦਾ ਚੱਕਾ ਜਾਮ ਕਰਦੇ ਸੀ, ਟੂ ਵੀਲਰ ਦਾ ਚੱਕਾ ਜਾਮ ਕਰਦੇ ਹਾਂ।
ਹੂੰ
ਫਿਰ ਉਹਦੇ ਹਿਸਾਬ ਨਾਲ ਫਿਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਪਊਗਾ। ਬਿਹਤਰ ਇਹੀ ਰਹੂਗਾ ਵੀ ਇਹ ਬਹੁਤ ਗਲਤ ਕਾਨੂੰਨ ਹੈ, ਇਹਨਾਂ ਨੂੰ ਵਾਪਸ ਲਿਆ ਜਾਵੇ। ਕਿਤੇ ਨਾ ਕਿਤੇ ਡਰਾਈਵਰ ਦੇ ਹਿੱਤ 'ਚ ਰੱਖ ਕੇ ਹੀ ਕਾਨੂੰਨ ਬਣਾਏ ਜਾਣ। ਅਸੀਂ ਇਹ ਨਹੀਂ ਕਹਿੰਦੇ ਵੀ ਬੇਇਨਸਾਫੀ ਕੀਤੀ ਜਾਵੇ ਕਿਸੇ ਨਾਲ, ਬੇਇਨਸਾਫੀ ਪਬਲਿਕ ਨਾਲ ਵੀ ਨਾ ਹੋਵੇ ਜੀ, ਡਰਾਈਵਰ ਨਾਲ ਵੀ ਨਾ ਹੋਵੇ।
ਹੂੰ।
ਸਾਡੀ ਇਹੀ ਗੁਜ਼ਾਰਿਸ਼ ਹੈ ਸੈਂਟਰ ਸਰਕਾਰ ਅੱਗੇ ਜੀ।
ਜੀ ਉਹੀ ਹੈ, ਦੇਖੋ ਚਲੋ ਜੁਰਮਾਨਾ ਕਰ ਲੈਣਾ, ਕੋਈ ਜਾਇਜ਼ ਕਰੋ, ਥੋੜਾ ਬਹੁਤਾ ਕਰੋ, ਐ ਨਹੀਂ ਹੈ ਕਿ ਲੱਖਾਂ ਰੁਪਏ ਦਾ ਤੁਸੀਂ ਜੁਰਮਾਨਾ ਕਰ ਦਿੱਤਾ ਉਹਨਾਂ ਨੂੰ।
ਨਹੀਂ, ਬਿਲਕੁਲ। ਦੇਖੋ ਮੈਡਮ, ਮੈਂ ਤਾਂ ਸ਼ੁਰੂ ਚ ਕਿਹਾ ਵੀ ਦੇਖੋ ਜੋ ਬਣਦੇ ਰੂਪ ਦੇ ਵਿੱਚ ਜਿੰਨੀ ਕੁ ਸਜ਼ਾ ਹੁੰਦੀ ਹੈ, ਜਿੰਨਾ ਕੁ ਜੁਰਮਾਨਾ ਸਰਕਾਰਾਂ ਵੱਲੋਂ ਕਾਨੂੰਨ ਵੱਲੋਂ ਬਣਦਾ, ਉਹ ਹਿਸਾਬ ਨਾਲ ਦੋ। ਮਾਰ ਕਟਾਈ ਦੇਖੋ ਬਹੁਤ ਗਲਤ ਹੁੰਦੀ ਹੈ, ਕਿਸੇ ਦੇ ਧੀ ਪੁੱਤ ਨੂੰ ਮਾਰਨਾ, ਕਿਸੇ ਦੇ ਬਾਪ ਨੂੰ ਮਾਰਨਾ, ਕਿਸੇ ਦੇ ਘਰ ਵਾਲੇ ਨੂੰ ਮਾਰਨਾ, ਕਿਸੇ ਦੇ ਭਰਾ ਨੂੰ ਮਾਰਨਾ, ਕਿਤੇ ਨਾ ਕਿਤੇ ਗਲਤ ਹੋ ਜਾਂਦਾ।
ਹੂੰ।
ਪਬਲਿਕ ਵਾਸਤੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਪਬਲਿਕ ਇਹਨਾਂ ਦੇ ਕੰਮ ਕਰਦੀ ਤਾਂ ਉਹਨਾਂ ਦੀ ਕਾਰਵਾਈ ਕੀ ਹੋਊਗੀ। ਡਰਾਈਵਰ ਭੱਜੂਗਾ ਨਹੀਂ, ਡਰਾਈਵਰ ਉੱਥੇ ਹੀ ਖੜੂਗਾ। ਮੈਂ ਚੈਨਲ ਤੇ ਇਸ ਚੀਜ਼ ਦੀ ਗਵਾਹੀ ਦੇਣ ਨੂੰ ਤਿਆਰ ਹਾਂ, ਕਿਉਂਕਿ ਖੁਦ ਅਸੀਂ ਡਰਾਈਵਰ ਆ, ਅਸੀਂ ਭੱਜਦੇ ਕਾਹਦਾ ਜਦੋਂ ਸਾਨੂੰ ਲੱਗਦਾ ਵੀ ਸਾਨੂੰ ਪਬਲਿਕ ਮਾਰ ਦੂਗੀ। ਪਬਲਿਕ ਨਹੀਂ ਪੁੱਛਦੀ ਕਸੂਰ ਕਿਹਦਾ, ਪਬਲਿਕ ਬਾਅਦ ਚ ਪੁੱਛਦੀ ਹੈ, ਪਹਿਲਾਂ ਮਾਰਦੀ ਹੈ।
ਜੀ ਉਹੀ ਹੈ, ਦੇਖੋ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜਾ ਹੈ ਜਦੋਂ ਕਈ ਵਾਰ ਐਕਸੀਡੈਂਟ, ਇਹੋ ਜਿਹੀ ਦੁਰਘਟਨਾ ਜਿਹੜੀ ਹੈ, ਸੜਕੀ ਹਾਦਸਾ ਵਾਪਰਦਾ ਹੈ, ਉਦੋਂ ਜਿਹੜੇ ਪਬਲਿਕ ਨੂੰ ਸੋਚਣਾ ਚਾਹੀਦਾ ਕਿ ਦੋਨੇ ਧਿਰਾਂ ਦਾ ਦੇਖਣਾ ਚਾਹੀਦਾ ਕਿ ਕਸੂਰ ਕਿਸ ਦਾ ਸੀਗਾ। ਕਿ ਉਹ ਪਤਾ ਕੀ ਕਰਦੇ ਨੇ ਕਿ ਵੱਡੇ ਜਿਹੜਾ ਵਹੀਕਲ ਨੂੰ ਇਹ ਡਰਾਈਵਰ ਹੁੰਦਾ ਹੈ, ਉਸ ਨੂੰ ਜਿਹੜਾ ਉਤਾਰ ਕੇ ਉਹਨੂੰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਦੇਖੋ ਜਿਹੜਾ ਡਰਾਈਵਰ ਹੁੰਦਾ ਉਹ ਨਹੀਂ ਚਾਹੁੰਦਾ ਹੁੰਦਾ ਮੇਰੇ ਤੋਂ ਐਕਸੀਡੈਂਟ ਹੋ ਜਾਵੇ, ਮੇਰੇ ਤੋਂ ਕਿਸੇ ਦੀ ਹੱਤਿਆ ਹੋ ਜਾਵੇ, ਜਾਂ ਮੇਰੇ ਤੋਂ ਕਿਸੇ ਦੀ ਗੱਡੀ ਦਾ ਨੁਕਸਾਨ ਹੋ ਜਾਵੇ, ਕਿਸੇ ਚੀਜ਼ ਦਾ ਨੁਕਸਾਨ ਹੋ ਜਾਵੇ।
ਹੂੰ। ਜੀ।
ਚਲੋ ਰੋਡ ਤੇ ਚੱਲਦੇ ਆ ਜਾਂ ਕੋਈ ਕਿਸੇ ਨੂੰ ਠੀਕ ਜਾਂਦੇ ਨੂੰ ਵਿੱਚ ਲਿਆ ਕੇ ਬੰਦਾ ਗਲਤ ਮਾਰ ਦਿੰਦਾ, ਫਿਰ ਜਿਹੜਾ ਗਲਤ ਹੁੰਦਾ ਬੰਦਾ ਉਹੀ ਹਾਵੀ ਹੋ ਜਾਂਦਾ ਕਿਤੇ ਨਾ ਕਿਤੇ ਅਪਰੋਚ ਕਰਕੇ, ਕਿਤੇ ਨਾ ਕਿਤੇ ਪੈਸੇ ਦੇ ਕਰਕੇ। ਜਿਹੜਾ ਗਰੀਬ ਬੰਦਾ ਹੁੰਦਾ, ਡਰਾਈਵਰ ਹੁੰਦਾ, ਕਿਤੇ ਨਾ ਕਿਤੇ ਉਹਦੀ ਮਾਰ ਕੁੱਟ ਦਾ ਸਾਹਮਣਾ ਕਰਨਾ ਪੈਂਦਾ, ਫਿਰ ਅੱਗੇ ਪੁਲਿਸ ਦੀ ਮਾਰ ਕੁੱਟ ਦਾ ਸਾਹਮਣਾ ਕਰਨਾ ਪੈਂਦਾ, ਫਿਰ ਖਰਚੇ 'ਚ ਹਰਜਾਨੇ 'ਚ ਕਿਤੇ ਨਾ ਕਿਤੇ ਸਾਹਮਣਾ ਕਰਨਾ ਪੈਂਦਾ। ਦੇਖੋ ਤਕਲੀਫ ਬਹੁਤ ਹੁੰਦੀ ਹੈ ਡਰਾਈਵਰ ਨੂੰ। ਅਗਰ ਸਰਕਾਰ ਕੋਈ ਨਾ ਕੋਈ ਕਾਨੂੰਨ ਏਦਾਂ ਦਾ ਬਣਾਉਂਦੀ ਹੈ ਵੀ ਪਬਲਿਕ ਟੱਚ ਨਹੀਂ ਕਰੂਗੀ, ਪਬਲਿਕ ਹੱਥ ਨਹੀਂ ਲਾਊਗੀ, ਲੋਕ ਸੁਣਨਗੇ, ਸੁਣ ਕੇ ਕਾਨੂੰਨ ਦੇ ਕੋਲ ਜਾ ਕੇ ਇਹਨਾਂ ਨੂੰ ਛੱਡਣਗੇ, ਜਿਹੜਾ ਵੀ ਦੋਸ਼ੀ ਹੋਊਗਾ ਉਹਨੂੰ ਕਾਨੂੰਨ ਸਜ਼ਾ ਦਊਗਾ, ਫਿਰ ਕਿਤੇ ਨਾ ਕਿਤੇ ਡਰਾਈਵਰ ਨਹੀਂ ਜੀ ਗੱਡੀ ਛੱਡ ਕੇ ਭੱਜੂਗਾ, ਡਰਾਈਵਰ ਆਪਣਾ ਸਮਾਨ ਛੱਡ ਕੇ ਨਹੀਂ ਜੀ ਭੱਜੂਗਾ।
ਜੀ ਉਹੀ ਹੈ, ਦੇਖੋ ਅਸੀਂ ਇੱਕ ਵੀਡੀਓ ਵੀ ਦੇਖੀ ਸੀ ਵਾਇਰਲ ਹੁੰਦੀ ਕਿ ਉਹਦੇ ਵਿੱਚ ਕੀ ਹੈ, ਇੱਕ ਟਰੱਕ ਡਰਾਈਵਰ ਜਾ ਰਿਹਾ ਸੀਗਾ ਕਿ ਸਾਈਕਲ ਦਾ ਜਿਹੜਾ ਇੱਕ ਸਾਈਕਲ ਤੇ ਜਿਹੜਾ ਬਜ਼ੁਰਗ ਜਾ ਰਿਹਾ ਸੀਗਾ, ਉਹ ਆਪਣੀ ਗਲਤ ਸਾਈਡ ਜਾ ਰਿਹਾ ਸੀ। ਕਹਿੰਦੇ ਉਹਨੇ ਜਦੋਂ ਪਬਲਿਕ ਨੇ ਦੇਖਿਆ ਕਿ ਉਹਦਾ ਐਕਸੀਡੈਂਟ ਹੋ ਗਿਆ ਤਾਂ ਪਬਲਿਕ ਨੇ ਜਿਹੜੇ ਟਰੱਕ ਡਰਾਈਵਰ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਪਰ ਜਦੋਂ ਉਹਨਾਂ ਨੇ ਹੱਥ ਬੰਨ੍ਹ ਕੇ ਕਿਹਾ ਕਿ ਮੇਰੀ ਨਹੀਂ ਗਲਤੀ ਸੀ, ਸਾਈਕਲ ਵਾਲੇ ਨੂੰ ਮੈंने ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਆਪਣੀ ਗਲਤ ਸਾਈਡ ਜਾ ਰਿਹਾ ਸੀ।
ਬਿਲਕੁਲ ਮੈਡਮ, ਬਹੁਤ ਵਧੀਆ ਖਬਰ ਤੁਸੀਂ ਇਹ ਜਿਹੜੀ ਚੈਨਲ ਦੇ ਮਾਧਿਅਮ ਰਾਹੀਂ ਦੱਸੀ ਹੈ, ਸ਼ਾਇਦ ਮੈਨੂੰ ਲੱਗਦਾ ਹਰਿਆਣੇ ਦੀ ਖਬਰ ਹੈ।
ਜੀ।
ਬਹੁਤ ਵਧੀਆ ਖਬਰ ਹੈ। ਦੇਖੋ ਡਰਾਈਵਰ ਉਹਨਾਂ ਨੇ ਕੁੱਟਿਆ ਜੀ, ਡਰਾਈਵਰ ਕੁੱਟਿਆ, ਔਰ ਉਹ ਜੇ ਦੇਖਿਆ ਜਾਵੇ ਜਿਹੜਾ ਮਰਨੇ ਵਾਲਾ ਬੰਦਾ ਸੀ, ਇਹ ਨਹੀਂ ਕਹਿੰਦੇ ਮਰਨੇ ਵਾਲੇ ਦਾ ਵਿਰੋਧ ਕਰਦੇ ਜਾਂ ਡਰਾਈਵਰ ਦੀ ਮਦਦ ਕਰਦੇ ਸੀ, ਕਾਨੂੰਨ ਦੀ ਗੱਲ ਕਰਦੇ ਆ।
ਹੂੰ। ਜੀ।
ਜਿਹੜਾ ਮਰਨੇ ਵਾਲਾ ਗੱਡੀ ਦੇ ਪਿਛਲੇ ਟਾਇਰਾਂ ਦੇ ਅੱਗੇ ਪਿਆ, ਜਿਹੜੇ ਮਾਰਨੇ ਵਾਲੇ ਕੁੱਟਣੇ ਵਾਲੇ ਪਹਿਲਾਂ ਤਾਂ ਉਹ ਕਾਨੂੰਨ ਪੜ੍ਹ ਲੈਣ ਜੀ, ਪਹਿਲਾਂ ਉਹ ਕਾਨੂੰਨ ਪੜ੍ਹ ਲੈਣ, ਫਿਰ ਜਾ ਕੇ ਮਾਨਯੋਗ ਅਦਾਲਤ ਦੇ ਵਿੱਚ ਪੁੱਛਣ ਜਾ ਕੇ ਵੀ ਜਿਹੜਾ ਪਿਛਲੇ ਟਾਇਰਾਂ ਦੇ ਅੱਗੇ ਕੋਈ ਬੰਦਾ ਆਉਂਦਾ, ਡਰਾਈਵਰ ਤੇ ਕੇਸ ਬਣਦਾ ਜਾਂ ਨਹੀਂ ਬਣਦਾ, ਕਿੰਨਾ ਕੁ ਬਣਦਾ, ਜੱਜ ਸਾਹਿਬ ਦੱਸ ਦੇਣਗੇ।
ਹੂੰ। ਜੀ ਜੀ ਉਹੀ ਹੈ, ਦੇਖੋ ਫਿਰ ਉਹਨੂੰ ਆਪਾਂ ਦੇਖੀਏ, ਤੁਸੀਂ ਵੀ ਦੇਖੀਏ ਕਿ ਹਰਿਆਣੇ ਦੀ ਇਹ ਨਿਊਜ਼ ਹੈ ਕਿ ਜਿਹਦੇ ਵਿੱਚ ਕਿੰਨਾ ਡਰਾਈਵਰ ਦੀ ਜਿਹੜੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ, ਪਰ ਉਹ ਇਹ ਗੱਲ ਕਹਿ ਰਹੇ ਕਿ ਇਹਦੇ ਵਿੱਚ ਸਾਈਕਲ ਵਾਲੇ ਵਾਲੇ ਦੀ ਗਲਤੀ ਸੀਗੀ, ਮੈਂ ਬਹੁਤ ਉਹਨੂੰ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਸੀ।
ਬਿਲਕੁਲ ਮੈਡਮ, ਅਗਰ ਉਹ ਸਾਈਡ ਤੇ ਵੀ ਜਾਂਦਾ ਹੁੰਦਾ, ਜਿਹੜਾ ਕਾਨੂੰਨ ਕਹਿੰਦਾ, ਜਿੰਨਾ ਕਿ ਮੈਨੂੰ ਨੌਲੇਜ ਹੈ, ਜਿੰਨੀ ਕਿ ਮੈਨੂੰ ਜਾਣਕਾਰੀ ਹੈ, ਜਿਹੜਾ ਕੋਈ ਬੰਦਾ ਆਪਣੀ ਸਾਈਡ ਤੇ ਵੀ ਜਾ ਰਿਹਾ, ਮੰਨ ਲਓ ਸਾਈਕਲ ਦਾ ਬੈਲੈਂਸ ਹਿੱਲ ਗਿਆ, ਗੱਡੀ ਸੈਂਟਰ 'ਚ ਆ ਗਈ, ਬੰਦਾ ਗੱਡੀ ਦੇ ਪਿਛਲੇ ਟਾਇਰਾਂ ਦੇ ਅੱਗੇ ਜਾ ਕੇ ਗਿਰ ਗਿਆ, ਉਹਦੇ ਉੱਤੇ ਗੱਡੀ ਚੜ੍ਹ ਗਈ, ਤਾਂ ਉਹਦੇ ਤੇ ਡਰਾਈਵਰ ਤੇ ਕੇਸ ਨਹੀਂ ਬਣਦਾ, ਡਰਾਈਵਰ ਤੇ ਪਰਚਾ ਨਹੀਂ ਬਣਦਾ, ਹਲਕੀ ਫੁਲਕੀ ਕਾਰਵਾਈ ਹੁੰਦੀ।
ਹੂੰ ਜੀ।
ਕਿਉਂ? ਡਰਾਈਵਰ ਨੂੰ ਨਹੀਂ ਜੀ ਪਤਾ ਹੁੰਦਾ ਟਰੱਕ 'ਚ ਬੈਠੇ ਨੂੰ, ਬੱਸ 'ਚ ਬੈਠੇ ਨੂੰ ਵੀ ਪਿਛਲੇ ਟਾਇਰਾਂ ਦੇ ਮੇਰੇ ਅੱਗੇ ਕੋਈ ਆ ਗਿਆ, ਕਿਉਂਕਿ ਏਦਾਂ ਦਾ ਕਾਨੂੰਨ ਜਿਹੜਾ ਮਾਨਯੋਗ ਅਦਾਲਤਾਂ ਵੱਲੋਂ ਬਣਾਇਆ ਹੋਇਆ ਸੀ, ਕੋਰਟ ਤੋਂ ਨਹੀਂ ਬਣਾਇਆ ਵਾ।
ਹੂੰ
ਅਗਰ ਐਕਸੀਡੈਂਟ ਹੁੰਦਾ, ਪਹਿਲਾਂ ਤਾਂ ਦੇਖੋ ਵੀ ਗੱਡੀ ਦੇ ਅੱਗੇ ਟਾਇਰਾਂ ਦੇ ਪਿਆ ਆਇਆ, ਪਿੱਛੇ ਆਇਆ, ਕਿਹੜੀ ਸਾਈਡ ਤੋਂ ਵੱਜਿਆ ਗਿਆ, ਸਭ ਕੁਝ ਦੇਖਿਆ ਜਾਂਦਾ, ਫਿਰ ਜਾ ਕੇ ਕਿਤੇ ਨਾ ਕਿਤੇ ਪਰਚਾ ਦਰਜ ਹੁੰਦਾ, ਫਿਰ ਜਾ ਕੇ ਕਿਤੇ ਨਾ ਕਿਤੇ ਜਿਹੜੀ ਉਹ ਬੰਦੇ ਨੂੰ ਸਜ਼ਾ ਹੁੰਦੀ ਹੈ, ਜੁਰਮਾਨਾ ਹੁੰਦਾ। ਜੱਜ ਸਾਹਿਬ ਬਹੁਤ ਕੁਝ ਦੇਖ ਕੇ ਸਜ਼ਾ ਸੁਣਾਉਂਦੇ ਜੀ ਡਰਾਈਵਰ ਨੂੰ।
ਜੀ ਜੀ ਉਹੀ ਹੈ, ਦੇਖੋ ਇਹਦੇ ਬਾਰੇ ਜੋ ਪਬਲਿਕ ਨੂੰ ਸੋਚਣਾ ਚਾਹੀਦਾ ਕਿ ਦੋਨੇ ਧਿਰਾਂ ਵੱਲ ਜਿਹੜਾ ਹੈ ਉਹਨਾਂ ਬਾਰੇ ਚੱਲ ਡੂੰਘਾਈ ਦੇ ਨਾਲ ਜਾਂਚ ਕਰੋ ਕਿ ਗਲਤੀ ਕਿਸ ਦੀ ਸੀਗੀ, ਨਾ ਕਿ ਇਹ ਹੈ ਕਿ ਡਰਾਈਵਰ ਨੂੰ ਕੁੱਟਣਾ ਸ਼ੁਰੂ ਕਰ ਦਿਓ।
ਹਾਂ ਬਿਲਕੁਲ, ਦੇਖੋ ਮੈਡਮ, ਇੱਕ ਛੋਟੀ ਜੀ ਮਾਨਯੋਗ ਜੱਜ ਸਾਹਿਬ ਦੀ ਮੈਂ ਗੱਲ ਦੱਸੂਗਾ ਜੀ, ਕੁਝ ਸਮੇਂ ਪੁਰਾਣੀ ਜੀ, ਸ਼ਾਰਟਕਟ ਦੱਸੂਗਾ, ਸਮੇਂ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ ਚੈਨਲ ਤੇ।
ਹੂੰ
ਦੇਖੋ, ਕੁਝ ਕੁ ਸਾਲ ਪਹਿਲਾਂ ਇੱਕ ਫੌਜੀ ਸੀਗਾ, ਰਿਟਾਇਰਮੈਂਟ ਤੋਂ ਬਾਅਦ ਟਰੱਕ ਚਲਾਉਣ ਲੱਗ ਗਿਆ ਸੀਗਾ ਜੀ।
ਜੀ।
ਟਰੱਕ ਚਲਾ ਰਿਹਾ ਸੀ, ਰੋਡ ਤੇ ਜਾ ਰਿਹਾ ਸੀ, ਦੋ ਕੋਈ ਯੂਪੀ ਦੇ ਪਤਾ ਨਹੀਂ ਬਿਹਾਰ ਦੇ ਬੰਦੇ ਸੀਗੇ, ਚਲੋ ਅਸੀਂ ਭਈਏ ਜਾਂ ਕੁਝ ਨਹੀਂ ਕਹਿੰਦੇ, ਸਾਡੇ ਭਰਾ ਹੈ ਜੀ ਉਹ।
ਹੂੰ
ਦੋ ਜਾਣੇ ਸਾਈਕਲ ਤੇ ਜਾ ਰਹੇ, ਤਿੰਨ ਜਾਣੇ, ਦੋ ਜਾਣੇ ਜਾ ਰਹੇ ਸੀਗੇ। ਦੇਖੋ ਮੈਡਮ, ਉਹ ਜਿਹੜੇ ਸੀਗੇ ਬੰਦੇ, ਉਹ ਕਿਤੇ ਨਾ ਕਿਤੇ ਉਹਨਾਂ ਦਾ ਬੈਲੈਂਸ ਜਿਹੜਾ ਵਿਗੜ ਗਿਆ, ਉਹ ਗੱਡੀ ਦੇ ਥੱਲੇ ਆ ਗਏ, ਉਹ ਮਰ ਗਏ ਜੀ।
ਹੂੰ
ਮਰ ਗਏ ਤੇ ਕੋਰਟ 'ਚ ਕੇਸ ਲੱਗ ਗਿਆ, ਸਭ ਕੁਝ ਚੱਲੀ ਗਿਆ, ਵਕੀਲ ਵੀ ਚੱਲੀ ਗਏ, ਸਭ ਕੁਝ ਚੱਲੀ ਗਿਆ। ਦੇਖੋ ਜੱਜ ਸਾਹਿਬ ਦੀ ਇੰਨੀ ਸਿਆਣਪ ਦੇਖੀ, ਜੱਜ ਸਾਹਿਬ ਨੇ ਜਦੋਂ ਲਾਸਟ ਤਰੀਕ ਸੀਗੀ, ਜਦੋਂ ਵਕੀਲਾਂ ਨੇ ਵੀ ਕਹਿਤਾ ਵੀ ਤੈਨੂੰ ਸਜ਼ਾ ਹੋਣੀ ਹੈ ਤਾਂ ਅੰਦਰ ਜਾਣਾ, ਜੱਜ ਸਾਹਿਬ ਨੇ ਸਟਾਰਟਿੰਗ ਤੋਂ D D R F I R ਕੱਟੀ ਦੇਖੀ ਹੈ ਵੀ ਕਿੱਦਾਂ ਐਕਸੀਡੈਂਟ ਹੋਇਆ।
ਜੀ। ਹੂੰ
ਐਕਸੀਡੈਂਟ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਰੋਡ ਤੇ ਜਾ ਰਹੇ ਸੀਗੇ, ਜਿਹੜਾ ਬੰਦਾ ਅੱਗੇ ਸਾਈਕਲ ਚਲਾਉਣ ਵਾਲਾ ਸੀਗਾ ਉਹ ਅੱਗੇ ਡੰਡੇ ਤੇ ਜਿਹੜਾ ਆਪਣੇ ਪੈਰ ਰੱਖੀ ਬੈਠਾ ਤਾਂ ਪਿੱਛੇ ਵਾਲਾ ਬੈਲੈਂਸ ਜਿਹੜਾ ਪੈਡਲ ਮਾਰ ਰਿਹਾ ਸੀਗਾ, ਜਿਹੜਾ ਪਿੱਛੇ ਬੈਠਾ ਸੀ ਕੈਰੀਅਰ ਤੇ।
ਹੂੰ ਜੀ।
ਦੇਖੋ ਜੱਜ ਸਾਹਿਬ ਕਹਿੰਦੇ ਜਦੋਂ ਤੁਸੀਂ ਰੋਡ ਤੇ ਚੱਲਦੇ ਤੁਸੀਂ ਅਨਬੈਲੈਂਸ ਹੋ ਸਕਦੇ, ਤੁਸੀਂ ਆਪਣੇ ਕਾਨੂੰਨ ਤੋਂ ਬਾਹਰ ਕਿਉਂ ਗਏ? ਜਿਹੜਾ ਬੰਦਾ ਸਾਈਕਲ ਚਲਾਉਂਦਾ ਉਸੇ ਨੂੰ ਪੈਡਲ ਮਾਰਨੇ ਚਾਹੀਦੇ ਸੀ।
ਹੂੰ
ਬੰਦਾ ਡਰਾਈਵਰ ਉਸੇ ਟਾਈਮ ਬਰੀ ਕਰ ਦਿੱਤਾ ਜੀ ਜੱਜ ਸਾਹਿਬ ਨੇ।
ਜੀ ਉਹ ਇਹ ਦੇਖੋ ਫਿਰ ਉਹਨਾਂ ਨੇ ਗਲਤੀ ਦੇਖੀ ਕਿ ਗਲਤੀ ਸਾਈਕਲ ਵਾਲਿਆਂ ਦੀ ਸੀ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਇਹ ਨਹੀਂ ਕਹਿੰਦੇ ਵੀ ਛੋਟੀ ਗੱਡੀ ਦੇਖੋ, ਬੜੀ ਦੇਖੋ, ਗਲਤੀ ਦੇਖੋ, ਗਲਤੀ ਦੇਖਣ ਤੋਂ ਬਾਅਦ ਜਿਹੜੀ ਕਾਨੂੰਨ ਆ ਉਹਨੂੰ ਸਜ਼ਾ ਸੁਣਾਊਗਾ ਕਾਨੂੰਨ।
ਹੂੰ
ਜਿਹੜੇ ਆਪਣੇ ਪਰਫਾਰਮਾ ਬਣਿਆ ਵਾ, ਜੋ ਸਿਸਟਮ ਕਾਨੂੰਨ ਦਾ ਬਣਿਆ ਵਾ, ਉਸ ਹਿਸਾਬ ਨਾਲ, ਉਸ ਨੰਬਰ ਦੇ ਹਿਸਾਬ ਨਾਲ ਉਹਦੀ ਐਫ ਆਈ ਆਰ ਕੱਟ ਕੇ ਉਹਨੂੰ ਸਜ਼ਾ ਸੁਣਾਊਗਾ ਤੇ ਜੁਰਮਾਨਾ ਲਊਗਾ।
ਜੀ ਜੀ ਉਹੀ ਦੇਖੋ ਕਾਨੂੰਨ ਦੇ ਅਕੋਰਡਿੰਗ ਜਿਹੜਾ ਚੱਲਣਾ ਚਾਹੀਦਾ ਹੈ, ਅਜਿਹੇ ਜਿਵੇਂ ਕਾਨੂੰਨ ਬਣਾਏ ਹੋਏ ਨੇ, ਪਰ ਜਿਹੜੇ ਆਹ ਕਾਨੂੰਨ ਜਿਹੜੇ ਲਾਗੂ ਕਰਨ ਜਾ ਰਹੀ ਸੀਗੀ ਕੇਂਦਰ ਸਰਕਾਰ, ਇਹ ਬਹੁਤ ਗਲਤ ਨੇ ਸਰ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਪੂਰੀ ਨਿਖੇਧੀ ਕਰਦੇ ਹਾਂ ਇਸ ਕਾਨੂੰਨ ਦੀ, ਅਸੀਂ ਤਾਂ ਖੁਦ ਡਰਾਈਵਰ ਵੀਰਾਂ ਦੇ ਭਰਾਵਾਂ ਦੇ ਨਾਲ ਆ। ਬੇਸ਼ੱਕ ਅੱਜ ਮੈਂ ਡਰਾਈਵਰੀ ਲਾਈਨ 'ਚ ਨਹੀਂ, ਮੇਰੀ ਚਲੋ ਲਾਈਨ ਬਦਲ ਗਈ ਹੈ, ਲੇਕਿਨ ਮੈਂ ਡਰਾਈਵਰੀ ਲਾਈਨ 'ਚ ਹੀ ਆਪਣੇ ਆਪ ਨੂੰ ਕਹਾਉਣਾ ਕਿ ਮੇਰੀ ਜ਼ਿੰਦਗੀ ਨਿਕਲ ਗਈ ਹੈ ਮੈਡਮ।
ਹੂੰ
ਮੈਂ ਅਸੀਂ ਉਹਨਾਂ ਦੇ ਨਾਲ, ਅਸੀਂ ਹਰ ਮਰਦੇ ਦਮ ਤੱਕ ਨਾਲ ਰਹੋਗੇ। ਇਹ ਕਾਨੂੰਨ ਜਦ ਤੱਕ ਰੱਦ ਨਹੀਂ ਹੁੰਦੇ ਹੈਗੇ, ਜਦ ਤੱਕ ਅਸੀਂ ਪੂਰੀ ਸਪੋਰਟ 'ਚ ਖੜੇ ਹਾਂ ਡਰਾਈਵਰ ਭਰਾਵਾਂ ਦੇ। ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹਨਾਂ ਡਰਾਈਵਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦਾ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ, ਜੋ ਡੇਲੀ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਜੁੜਦੇ ਹੁੰਦੇ ਨੇ, ਕਿ ਇਹਨਾਂ ਨੇ ਵੀ ਇਹ ਗੱਲ ਕਹੀ ਜਿਹੜੇ ਇਹ ਕਾਨੂੰਨ ਬਣਾਏ ਨੇ ਕਿ ਇਹਨਾਂ ਨੂੰ ਜਿਹੜਾ ਹੈ ਆਪਣੇ ਵਾਪਸ ਲੈਣਾ ਚਾਹੀਦਾ, ਕਿਉਂਕਿ ਅੱਜ ਜਿਹੜੀ ਹੈ ਹੜਤਾਲ ਕੀਤੀ ਗਈ ਹੈ ਬੱਸ ਡਰਾਈਵਰਾਂ ਵੱਲੋਂ ਵੀ, ਜੋ ਗਿਆਰਾਂ ਤੋਂ ਇੱਕ ਵਜੇ ਤੱਕ ਹੈ ਬੱਸਾਂ ਦਾ ਚੱਕਾ ਜਾਮ ਰਹੇਗਾ। ਤੇ ਹੁਣ ਦੇਖਣਾ ਇਹ ਹੋਵੇ ਕਿ ਕੇਂਦਰ ਸਰਕਾਰ ਇਹ ਜਿਹੜੇ ਹੁਣ ਲਾਗੂ ਕਰਨ ਜਾ ਰਹੀ ਸੀ ਕਾਨੂੰਨ, ਉਹਨਾਂ ਨੂੰ ਵਾਪਸ ਲੈਂਦੀ ਹੈ ਜਾਂ ਨਹੀਂ। ਅੱਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ Aone Punjabi Tv. ਸਤਿ ਸ਼੍ਰੀ ਅਕਾਲ।